ਕਰਦੇ ਹਾਂ। ਸਤਪਾਲ ਬੜਾ ਸਾਊ ਕਿਸਮ ਦਾ, ਸੋਹਣਾ ਸੁਨੱਖਾ, ਦਿਲ ਅਜੀਜ਼ ਤੇ ਉੱਚੇ ਕੱਦ ਕਾਠ ਵਾਲਾ, ਖੂਬਸੂਰਤ, ਮਿਲਾਪੜਾ ਤੇ ਸਿਆਣਾ ਮੁੰਡਾ ਸੀ। ਹਾਣ ਪ੍ਰਵਾਣ ਕੁੜੀਆਂ ਤਾਂ ਉਹਨੂੰ ਦੇਖ ਕੇ ਸਾਹ ਰੋਕ ਲੈਂਦੀਆਂ, ਹੌਂਕੇ ਭਰਦੀਆਂ, ਪਰ ਨਵਰੀਤ ਵੀ ਤਾਂ ਕਿਸੇ ਪਾਸਿਓਂ ਘੱਟ ਨਹੀਂ ਸੀ। ਇਹ ਦੋਵੇਂ ਜਦੋਂ ਵੀ ਲੋਕਾਂ ਸਾਹਮਣਿਓਂ ਕਿਤੇ ਲੰਘਦੇ, ਮੂਹਰੋਂ ਆ ਰਿਹਾ ਵਿਅਕਤੀ ਜਦੋਂ ਪਿੱਛੋਂ ਲੰਘ ਜਾਂਦਾ ਤਾਂ ਧੌਣ ਘੁਮਾ ਕੇ ਦੁਬਾਰਾ ਦੇਖਣਾ ਲੋਚਦਾ। ਨਵਰੀਤ ਵੀ ਸੁਹੱਪਣ ਦੀ ਪਰੀ ਸੀ, ਸੁੰਦਰਤਾ ਦੀ ਕੋਹੇ-ਨੂਰ। ਉਸਦੀ ਚਾਲ ਢਾਲ ਤੇ ਮਿਜਾਜ ਤਪੀਸ਼ਰਾਂ ਦਾ ਤਪ ਭੰਗ ਕਰਦੀ ਸੀ। ਤਿੱਖੇ ਨੈਣ ਨਕਸ਼, ਲੰਬਾ ਕੱਦ, ਗੋਰਾ ਨਿਸ਼ੋਹ ਰੰਗ, ਸਿਰ ਦੇ ਵਾਲ ਸਾਉਣ ਦੀ ਘਟਾ ਵਰਗੇ ਤੇ ਗੁੱਤ ਕਾਲੇ ਨਾਗ ਵਰਗੀ, ਤੁਰਦਿਆਂ ਵਲ ਖਾਂਦੀ ਸੀ। ਨਵਰੀਤ ਦੇ ਦਿਮਾਗ ਵਿੱਚ ਅੱਜ ਅਚਾਨਕ ਉਹਨਾਂ ਸੁਪਨਿਆਂ ਦੇ ਧੁੰਦਲੇ ਜਿਹੇ ਦ੍ਰਿਸ਼ ਘੁੰਮਣ ਲੱਗੇ, ਜਦੋਂ ਉਹ ਖਾਲਸਾ ਕਾਲਜ ਅੰਮ੍ਰਿਤਸਰ ਵਿੱਚ ਪੰਜਾਬੀ ਦੀ ਐਮ.ਏ. ਪਹਿਲਾ ਸਾਲ ਵਿੱਚ ਪੜ੍ਹਦੀ ਸੀ ਤਾਂ ਉਸਨੇ ਮਨ ਹੀ ਮਨ ਵਿੱਚ ਆਪਣੇ ਹਸੀਨ ਭਵਿੱਖ ਦੇ ਸੁਪਨਿਆਂ ਦਾ ਸਰਤਾਜ ਸਤਪਾਲ ਵਿੱਚੋਂ ਦੇਖਿਆ ਸੀ, ਜੋ ਕਿ ਇਕਨੋਮਿਕਸ ਦੀ ਐਮ.ਏ. ਫਾਈਨਲ ਵਿੱਚ ਸੀ ਅਤੇ ਅਚਾਨਕ ਇੱਕ ਦਿਨ ਕੰਟੀਨ ਵਿੱਚ ਆਪੋ ਆਪਣੇ ਦੋਸਤਾਂ ਤੇ ਸਹੇਲੀਆਂ ਦੀ ਢਾਣੀ 'ਚ ਬੈਠਿਆਂ-ਬੈਠਿਆਂ ਉਹਨਾਂ ਦੀਆਂ ਚੀਰਵੀਆਂ ਅੱਖਾਂ ਦੋ ਦੂਣੀ ਚਾਰ ਹੋ ਗਈਆਂ ਸਨ। ਸਤਪਾਲ ਅਤੇ ਮੈਂ ਆਪਣੇ ਦੋਸਤਾਂ ਤੋਂ ਥੋੜ੍ਹਾ ਪਰੇ ਰਹਿੰਦਿਆਂ ਆਪਣੇ ਸ਼ੰਕੇ ਦੀ ਨਿਵਰਤੀ ਕਰਨ ਲਈ ਇੱਕ ਦੂਸਰੇ ਨੂੰ ਇਕੱਲੇ ਮਿਲਣ ਲਈ ਅੰਦਰੋ-ਅੰਦਰੀ ਤਾਕ ਵਿੱਚ ਰਹਿਣ ਲੱਗੇ। ਮੈਂ ਉਸ ਰਾਤ ਤਾਂ ਸੁੱਤੀ ਹੋਈ ਵੀ ਸਤਪਾਲ ਦੇ ਅਕਸ਼ ਅਤੇ ਬਿੰਬ ਨੂੰ ਖ਼ਿਆਲਾਂ ਵਿੱਚ ਚਿੱਤਰਦੀ ਰਹੀ, ਪਰ ਅੰਦਰੋ-ਅੰਦਰੀ ਡਰਦੀ ਵੀ ਸੀ ਕਿ ਹੋ ਸਕਦਾ ਕਿ ਕਿਤੇ ਇਹ ਮੈਨੂੰ ਹੀ ਭਰਮ ਨਾ ਹੋਵੇ। ਮੈਂ ਗੁਆਚੀ-ਗੁਆਚੀ ਰਹਿੰਦੀ ਸਾਂ ਤੇ ਕੁਝ ਉਦਾਸ ਵੀ। ਕਲਾਸ ਦੌਰਾਨ ਮੇਰਾ ਧਿਆਨ ਨਾ ਲੱਗਦਾ। ਕਲਾਸ ਅੰਦਰ ਜਾਂਦਿਆਂ ਤੇ ਕਲਾਸ ਖ਼ਤਮ ਹੋਣ ਸਮੇਂ ਆਡੀਟੋਰੀਅਮ ਤੋਂ ਬਾਹਰ ਆਉਂਦਿਆਂ ਮੈਂ ਉਸ ਨੂੰ ਇੱਧਰ-ਉੱਧਰ ਦੀ ਭੀੜ ਵਿੱਚੋਂ ਲੱਭਦੀ ਰਹਿੰਦੀ। ਦੋ-ਚਾਰ ਦਿਨ ਲੰਘੇ ਤਾਂ ਇੱਕ ਦਿਨ ਮੈਂ ਲਾਇਬ੍ਰੇਰੀ ਵਿੱਚੋਂ ਬਾਹਰ ਆ ਰਹੀ ਸੀ ਤੇ ਸਤਪਾਲ ਵੀ ਸਬੱਬੀਂ ਲਾਇਬ੍ਰੇਰੀ ਵੱਲ ਜਾ ਰਿਹਾ ਸੀ। ਅਸੀਂ ਦੋਵੇਂ ਮੁੱਖ ਦਰਵਾਜ਼ੇ ਕੋਲ ਪਹੁੰਚੇ ਤਾਂ ਕੋਲੋਂ ਲੰਘਦਿਆਂ ਸਤਪਾਲ ਰੁਕ ਗਿਆ ਤੇ ਮੈਨੂੰ ਹੱਥ ਜੋੜ ਕੇ ਬੋਲਿਆ, "ਸਤਿ ਸ੍ਰੀ ਅਕਾਲ ਜੀ।" "ਸਤਿ ਸ੍ਰੀ ਅਕਾਲ," ਮੈਂ ਜਵਾਬ ਦਿੱਤਾ। ਸਤਪਾਲ ਨੇ ਜਾਣ ਪਹਿਚਾਣ ਕਰਦਿਆਂ ਕਿਹਾ, "ਜੀ ਮੈਂ ਸਤਪਾਲ।" "ਜੀ ਮੈਂ ਨਵਰੀਤ," ਇਹ ਕਹਿ ਕੇ ਮੈਂ ਮੁਸਕਰਾਈ ਤੇ ਨੀਵੀਂ ਪਾ ਲਈ। ਅਸੀਂ ਕੁਝ ਪਲ ਚੁੱਪ ਖੜ੍ਹੇ ਰਹੇ। ਕੁਝ ਹੋਰ ਬੋਲਣ ਜਾਂ ਪੁੱਛਣ ਦੀ ਝਿਜਕ ਨੇ ਰੋਕੀ ਰੱਖਿਆ, ਪਰ ਸਤਪਾਲ ਨੇ ਹੌਸਲਾ ਜਿਹਾ ਕਰਦਿਆਂ ਪਹਿਲ ਕੀਤੀ, "ਆਓ, ਕੰਟੀਨ 'ਤੇ ਚਾਹ ਦਾ ਕੱਪ ਲੈਂਦੇ ਹਾਂ ਨਵਰੀਤ ਜੀ।" "ਨਹੀਂ ਨਹੀਂ, ਕਿਤੇ ਫੇਰ ਸਹੀ।" ਮੈਂ ਨਾਂਹ ਕਰਕੇ ਵੀ ਹਾਂ ਦਾ ਸੰਕੇਤ ਦੇ ਦਿੱਤਾ, ਜਿਸ ਨੂੰ ਸਤਪਾਲ ਨੇ ਵੀ ਉਸੇ ਵੇਲੇ ਮੌਕਾ ਸੰਭਾਲਦਿਆਂ ਕਿਹਾ, "ਜ਼ਰੂਰ ਨਵਰੀਤ, ਜ਼ਰੂਰ।" ਸਤਪਾਲ ਦੇ ਆਖ਼ਰੀ ਲਫ਼ਜ਼, "ਜ਼ਰੂਰ ਨਵਰੀਤ, ਜ਼ਰੂਰ," ਮੇਰੇ ਕੰਨਾਂ ਵਿੱਚ ਸਾਰਾ ਦਿਨ ਗੂੰਜਦੇ ਰਹੇ। ਸਤਪਾਲ ਦੇ ਮੂੰਹੋਂ ਮੈਂ ਆਪਣਾ ਨਾਮ ਸੁਣ ਕੇ ਇਉਂ ਜਾਪ ਰਿਹਾ ਸੀ ਜਿਵੇਂ ਕਿਤੇ ਉਹ ਜਨਮਾਂ ਬਾਅਦ ਕੋਈ ਵਿਛੜਿਆ ਮਿਲਿਆ ਹੋਵੇ, ਜਿਵੇਂ ਕੋਈ ਖ਼ਜ਼ਾਨਾ ਹੱਥ ਲੱਗ ਗਿਆ ਹੋਵੇ। ਉਹ ਮੈਨੂੰ ਆਪਣਾ ਆਪਣਾ ਲੱਗਦਾ ਸੀ ਤੇ ਮੇਰੀ ਰੂਹ ਦੇ ਬੀਆਬਾਨ ਮਾਰੂਥਲਾਂ ਦੀ ਰੇਤਲੀ ਤਪਸ਼ ਵਿੱਚ ਬਰਸਾਤ ਵਾਂਗ ਮਹਿਸੂਸ ਹੋਣ ਲੱਗਦਾ। ਭਾਵੇਂ ਅਸੀਂ ਇਸ ਮੁਹੱਬਤ ਦੇ ਜ਼ਿੰਦਗੀ ਭਰ ਦੇ ਕੌਲ ਇਕਰਾਰ ਕਰ ਚੁੱਕੇ ਸਾਂ, ਪਰ ਫਿਰ ਵੀ ਇੱਕ ਬੇਚੈਨੀ ਪਿੱਛਾ ਕਰਦੀ ਸੀ, ਕਿਤੇ ਵਿਛੜ ਨਾ ਜਾਈਏ। ਸਤਪਾਲ ਤਾਂ ਕਾਲਜ ਦੇ ਕੈਂਪਸ ਵਿੱਚ ਰਹਿੰਦਾ ਸੀ, ਪਰ ਮੈਂ ਹੋਸਟਲ ਨਹੀਂ ਸੀ ਰਹਿੰਦੀ ਤੇ ਘਰੇ ਰੋਜ਼ ਆ ਜਾਂਦੀ। ਅੱਜ ਘਰ ਆ ਕੇ ਮੇਰਾ ਧਿਆਨ ਹੋਰ ਵੀ ਭਟਕਣਾ ਵਿੱਚ ਚਲਿਆ ਗਿਆ ਸੀ। ਮੁਹੱਬਤ ਦੇ ਦੀਵਿਆਂ ਵਿੱਚ ਮਿਲਾਪ ਦੇ ਦਰਸ਼ਨਾਂ ਦਾ ਤੇਲ ਹੀ ਦੀਵੇ ਦੀ ਜ਼ਿੰਦਗੀ ਹੁੰਦੀ ਹੈ, ਵਰਨਾ ਇਸ ਬਗੈਰ ਸੁਖਨ ਕਿੱਥੇ? ਮੈਂ ਅੱਜ ਨਵੇਂ ਆਕਾਸ਼ ਦੀ ਉਡਾਰੀ ਭਰਦੀ ਨੀਲ ਤਣੇ ਅਸਮਾਨ ਵਿੱਚ ਤੈਰ ਰਹੀ ਸੀ ਤੇ ਪੂਰੇ ਬ੍ਰਹਿਮੰਡ ਨੂੰ ਆਪਣੇ ਕਲਾਵੇ ਵਿੱਚ ਲੈ ਲੈਣਾ ਚਾਹੁੰਦੀ ਸਾਂ। ਮੈਨੂੰ ਅੱਜ ਆਪਣੇ ਰਿਹਾਇਸ਼ੀ ਸ਼ਹਿਰ ਅੰਮ੍ਰਿਤਸਰ ਦਾ ਹਰ ਬਾਸ਼ਿੰਦਾ ਹੀ ਖੁਸ਼ ਨਜ਼ਰ ਆ ਰਿਹਾ ਦਿਸਦਾ ਸੀ। ਹਵਾਵਾਂ ਕਲੋਲ ਕਰਦੀਆਂ ਦਿਸਦੀਆਂ, ਸੜਕਾਂ ਦੇ ਖੱਬੇ ਸੱਜੇ ਦੌੜਦੇ ਵਹੀਕਲਾਂ ਦਾ ਸ਼ੋਰਗੁਲ ਨਾਦ ਦੀਆਂ ਸੁਰਾਂ ਵਾਂਗ ਲੱਗਣ ਲੱਗਾ। ਹਰ ਸੰਧੂਰੀ ਸ਼ਾਮ ਤੋਂ ਬਾਅਦ ਅਗਲੇ ਦਿਨ ਮੈਂ ਕਾਲਜ ਵਿੱਚ ਰੋਜ਼ ਸਤਪਾਲ ਦਾ ਇੰਤਜ਼ਾਰ ਵਿੱਚ ਉਡੀਕ ਕਰਦੀ ਰਹਿੰਦੀ। ਉਸ ਦੀ ਨਿੱਘੀ ਦੀਦ ਲਈ ਉਤਾਵਲੀ। ਹਰ ਤੁਰੇ ਆਉਂਦੇ ਲੜਕੇ ਵਿੱਚੋਂ ਸਤਪਾਲ ਦਾ ਹੀ ਝੋਲਾ ਪੈਂਦਾ। ਕਦੇ-ਕਦੇ ਮੈਂ ਨਾਂਹ ਪੱਖੀ ਵੀ ਹੋ ਜਾਂਦੀ, ਜਦ ਕਿਤੇ ਸਤਪਾਲ ਕਾਲਜ ਵਿੱਚ ਨਾ ਦਿਸਦਾ। ਕੀ ਪਤਾ ਉਹ ਮੇਰੇ ਬਾਰੇ ਕੀ ਸੋਚਦਾ ਹੋਵੇਗਾ। ਮੈਨੂੰ ਇੱਕ ਡਰ ਜਿਹਾ ਵੀ ਸਤਾਉਂਦਾ ਤੇ ਫੇਰ ਮੈਂ ਆਪਣੇ ਆਪ ਨੂੰ ਆਪੇ ਹੀ ਹੌਸਲਾ ਦਿੰਦੀ ਕਿ ਜੇ ਐਸੀ ਗੱਲ ਹੁੰਦੀ, ਉਸਨੇ ਇਸ ਤਰ੍ਹਾਂ ਨਹੀਂ ਸੀ ਕਹਿਣਾ, ਉਸਨੇ ਇਸ ਤਰ੍ਹਾਂ ਨਹੀਂ ਸੀ ਕਰਨਾ, ਵਗੈਰਾ ਵਗੈਰਾ। ਮੈਂ ਵਿਚਾਰਾਂ ਦਾ ਤਾਣਾ ਤਣਦੀ ਤੇ ਫਿਰ ਉਧੇੜਨ ਲੱਗ ਜਾਂਦੀ। ਜੇ ਮੈਂ ਕਈ ਵਾਰ ਬਹੁਤ ਸ਼ਸ਼ੋਪੰਜ ਦਾ ਸ਼ਿਕਾਰ ਹੁੰਦੀ ਤਾਂ ਹੱਥਾਂ ਦੀਆਂ ਉਂਗਲਾਂ ਮਰੋੜਦੀ, ਕਦੇ ਟਾਈਮ ਦੇਖਣ ਲੱਗਦੀ। ਅਸਲ ਵਿੱਚ ਮੈਨੂੰ ਇੰਜ ਮਹਿਸੂਸ ਹੁੰਦਾ ਸੀ ਕਿ ਜਿਵੇਂ ਸਤਪਾਲ ਨੂੰ ਦੇਖਣ ਬਗੈਰ ਕਿਤੇ ਸਮਾਂ ਹੀ ਠਹਿਰ ਜਾਂਦਾ ਸੀ। ਅਚਾਨਕ ਮੈਂ ਉਸ ਨੂੰ ਕਾਲਜ ਦੇ ਅੰਦਰਲੀ ਸੜਕ, ਜਿਸ ਦੇ ਦੋਹੀਂ ਪਾਸੀਂ ਖੂਬਸੂਰਤ ਰੁੱਖਾਂ ਤੇ ਫੁੱਲਾਂ ਨਾਲ ਸ਼ਿੰਗਾਰਿਆ ਹੋਇਆ ਏ, ਉੱਤੇ ਤੁਰੇ ਆਉਂਦਿਆਂ ਦੇਖਿਆ। ਉਹ ਜਿਉਂ-ਜਿਉਂ ਨੇੜੇ ਆ ਰਿਹਾ ਸੀ, ਮੇਰੇ ਦਿਲ ਦੀ ਧੜਕਣ ਹੋਰ-ਹੋਰ ਤੇਜ਼ ਹੋ ਰਹੀ ਸੀ। ਉਹ ਕੋਲ ਆ ਕੇ ਹੱਥ ਜੋੜ ਕੇ ਬੋਲਿਆ, "ਸਤਿ ਸ੍ਰੀ ਅਕਾਲ ਨਵਰੀਤ ਜੀ।" "ਸਤਿ ਸ੍ਰੀ ਅਕਾਲ," ਮੈਂ ਜਵਾਬ ਦਿੱਤਾ। "ਤੁਹਾਡੇ ਕੋਲ ਅੱਜ ਫ੍ਰੀ ਟਾਈਮ ਹੈ ਥੋੜ੍ਹਾ?" ਸਤਪਾਲ ਨੇ ਪੁੱਛਿਆ। "ਕਿਉਂ, ਕਿਸ ਲਈ?" ਮੈਂ ਜਾਣ ਕੇ ਅਣਜਾਣ ਬਣਦਿਆਂ ਪੁੱਛਿਆ। "ਚਾਹ ਦਾ ਕੱਪ, ਨਾਲੇ ਕਿਸੇ ਸਬਜੈਕਟ ਤੇ ਡਿਸਕਸ ਕਰਾਂਗੇ।" ਮੈਂ ਹੌਸਲਾ ਜਿਹਾ ਕਰਦਿਆਂ ਹਾਂ ਵਿੱਚ ਸਿਰ ਹਿਲਾਉਂਦਿਆਂ ਕਹਿ ਦਿੱਤਾ, "ਓਕੇ, ਟਾਈਮ ਪਲੀਜ਼?" ਸਤਪਾਲ ਨੇ ਪੁੱਛਿਆ। "ਮੈਂ 12:40 ਤੇ ਫ੍ਰੀ ਹਾਂ," ਮੈਂ ਜਵਾਬ ਦਿੱਤਾ। "ਚਲੋ ਆਪਾਂ 1 ਵਜੇ ਕੰਟੀਨ ਤੇ ਮਿਲਾਂਗੇ।" ਇਹ ਸੁਣ ਕੇ ਮੈਂ ਹਾਂ ਵਿੱਚ ਸਿਰ ਹਿਲਾ ਦਿੱਤਾ ਤੇ ਅਸੀਂ ਆਪੋ ਆਪਣੀਆਂ ਕਲਾਸਾਂ ਵੱਲ ਹੋ ਤੁਰੇ। ਸਤਪਾਲ ਦੇ ਦਿੱਤੇ ਟਾਈਮ ਤੋਂ 15 ਮਿੰਟ ਪਹਿਲਾਂ ਹੀ ਕੰਟੀਨ ਤੇ ਪਹੁੰਚ ਗਿਆ। ਪੂਰੇ 1 ਵਜੇ ਮੈਂ ਵੀ ਪਹੁੰਚ ਗਈ। ਅਸਾਂ ਚਾਹ ਪੀਣ ਵਾਲਾ ਇਰਾਦਾ ਬਦਲ ਕੇ ਕਿਸੇ ਇਕਾਂਤ ਜਗ੍ਹਾ, ਜਿੱਥੇ ਸਿਰਫ ਸਤਪਾਲ ਤੇ ਮੈਂ ਹੀ ਹੋਈਏ, ਅਸੀਂ ਦੂਰ ਪਾਰਕ ਵਿੱਚ ਜਾ ਕੇ ਧੁੱਪੇ ਬੈਠਣ ਲਈ ਤੁਰ ਪਏ। ਉੱਥੇ ਜਾ ਕੇ ਅਜੇ ਬੈਠੇ ਹੀ ਸਾਂ ਕਿ ਸਤਪਾਲ ਕਹਿੰਦਾ, "ਨਵਰੀਤ, ਤੈਨੂੰ ਨਜ਼ਰ ਨਾ ਲੱਗ ਜਾਏ। ਇਸ ਸੂਟ ਵਿੱਚ ਤੁਸੀਂ ਬਹੁਤ ਖੂਬਸੂਰਤ ਲੱਗ ਰਹੇ ਹੋ।"
ਉਸਨੇ ਤਾਰੀਫ਼ ਕਰਦਿਆਂ ਕਿਹਾ। Thank you ਪਾਲ, ਮੈਂ ਜਵਾਬ ਦਿੱਤਾ। ਕੁਝ ਆਪਣੇ ਬਾਰੇ ਦੱਸੋਗੇ? ਸਤਪਾਲ ਨੇ ਪੁੱਛਿਆ। ਕੀ ਜਾਣਨਾ ਚਾਹੁੰਦੇ ਹੋ? ਮੈਂ ਸਤਪਾਲ ਦੀਆਂ ਅੱਖਾਂ ਦੇ ਡੂੰਘੇ ਸਮੁੰਦਰ ਦੀ ਥਾਹ ਪਾਉਣ ਲਈ ਉਸ ਦੀਆਂ ਅੱਖਾਂ ਪੜ੍ਹਦਿਆਂ, ਗਹੁ ਨਾਲ ਤੱਕਦਿਆਂ ਸਵਾਲ ਕੀਤਾ। ਉਹ ਸਭ ਕੁਝ ਦੱਸ ਦਿਓ ਜੋ ਜੋ ਤੁਸੀਂ ਮੈਨੂੰ ਦੱਸ ਦੇਣ ਦੇ ਯੋਗ ਸਮਝਦੇ ਹੋ, ਕਿਉਂਕਿ ਮੈਨੂੰ ਵੀ ਪੜ੍ਹਨ ਦੀ ਆਦਤ ਏ ਤੇ ਮੇਰਾ ਓਨਾ ਹੀ ਹੋਵੇਗਾ ਜਿੰਨਾ ਮੈਂ ਪੜ੍ਹ ਲਿਆ। ਸਤਪਾਲ ਨੇ ਵਿਸਥਾਰਦਿਆਂ ਕਿਹਾ, ਮੈਂ ਕੁਦਰਤ ਨੂੰ ਮੁਹੱਬਤ ਕਰਦਾ ਹਾਂ। ਪੰਜਾਬੀ ਸਾਹਿਤ ਮੇਰੀ ਜ਼ਿੰਦਗੀ ਏ। ਪੜ੍ਹਨਾ, ਲਿਖਣਾ, ਦੁਨੀਆ ਦੇ ਵੱਖੋ ਵੱਖਰੇ ਸੱਭਿਆਚਾਰਾਂ ਬਾਰੇ ਰੌਚਕ ਜਾਣਕਾਰੀ ਇਕੱਠੀ ਕਰਨਾ ਮੇਰਾ ਸੁਭਾਅ ਏ, ਸ਼ੌਕ ਏ। ਰਚਨਾਵਾਂ ਮੇਰੀ ਪੂੰਜੀ ਏ। ਪਹਾੜਾਂ ਦੀ ਸੈਰਗਾਹ, ਝੀਲਾਂ, ਕੰਢੇ, ਪਾਣੀਆਂ ਨਾਲ ਛੇੜਛਾੜ ਕਰਨਾ ਮੇਰਾ ਸੰਗੀਤ ਆ। ਰੁੱਖ ਤੇ ਫੁੱਲਾਂ ਦੇ ਬੂਟੇ ਮੇਰਾ ਪਰਿਵਾਰ ਏ। ਸੂਫੀ ਤੇ ਰੋਮਾਂਟਿਕ ਕਵਿਤਾ, ਗਜ਼ਲਾਂ, ਕਹਾਣੀਆਂ ਮੇਰੀ ਰੂਹ ਆ। ਹੁਣ ਤੁਸੀਂ ਆਪਣੇ ਬਾਰੇ ਦੱਸੋ। ਮੈਂ ਕੁਦਰਤ ਦਾ ਪੁੱਤ ਹਾਂ, ਉਸ ਦੀ ਰਚਨਾ ਦਾ ਆਸ਼ਿਕ ਹਾਂ, ਜਗਤ ਜਨਨੀ ਦਾ ਕਰਜ਼ਦਾਰ ਹਾਂ, ਸੁਹੱਪਣ ਦਾ ਕਦਰਵਾਨ ਹਾਂ, ਗਿਆਨ ਦਾ ਪੁਜਾਰੀ ਹਾਂ, ਔਰਤ ਦੇ ਰੁਤਬੇ ਨੂੰ ਸਿਜਦਾ ਕਰਦਾ ਹਾਂ, ਜ਼ਿੰਦਗੀ ਲਈ ਵੱਧ ਤੋਂ ਵੱਧ ਵੀ ਕੁਝ ਵੀ ਕਰਨ ਲਈ ਤਿਆਰ ਰਹਿੰਦਾ ਹਾਂ। ਵਾਹ ਜੀ ਵਾਹ, ਮੈਂ ਉਸ ਦੀ ਪ੍ਰਸ਼ੰਸਾ ਕਰਦਿਆਂ ਕਿਹਾ, ਮੈਂ ਹੁਣ ਸਤਿਕਾਰਯੋਗ ਨਵਰੀਤ ਕੌਰ ਜੀ ਨੂੰ ਇੱਕ ਸਵਾਲ ਕਰਾਂਗਾ। ਉਸ ਦੇ ਜਵਾਬ ਤੋਂ ਬਾਅਦ ਬਾਕੀ ਗੱਲਾਂ ਆਪਣੇ ਬਾਰੇ ਦੱਸ ਸਕਾਂਗਾ। ਮੈਂ ਕਿਹਾ, ਹਾਂਜੀ ਪੁੱਛੋ। ਮੈਂ ਸਹਿਮਤੀ ਪ੍ਰਗਟਾਈ ਤੇ ਨਾਲ-ਨਾਲ ਮੈਂ ਉਹਦੇ ਚਿਹਰੇ ਦੇ ਹਾਵ-ਭਾਵ ਪੜ੍ਹਨ ਲੱਗੀ। ਉਹ ਥੋੜ੍ਹਾ ਝਿਜਕ ਵਿੱਚ ਸੀ। ਮੈਂ ਥੋੜ੍ਹਾ ਨਰਵਸ ਜਿਹੀ ਸਾਂ। ਉਹ ਕੁਝ ਸਮਾਂ ਚੁੱਪ ਰਹਿਣ ਬਾਅਦ ਬੋਲੇ, ਮੈਨੂੰ ਤੁਸੀਂ ਚੰਗੇ ਲੱਗਦੇ ਹੋ। ਮੈਂ ਕਿਹਾ, ਇਹ ਮੇਰੇ ਲਈ ਖੁਸ਼ੀ ਦੀ ਗੱਲ ਏ। ਨਵਰੀਤ ਜੀ, ਇਹ ਮੇਰੀ ਅਸਲ ਭਾਵਨਾ ਦੀ ਵਿਆਖਿਆ ਨਹੀਂ ਏ। ਪਾਲ ਆਪਣੇ ਅਸਪਸ਼ਟ ਵਿਚਾਰ ਦੀ ਮੇਰੇ ਜਵਾਬ ਤੋਂ ਸਪਸ਼ਟਤਾ ਲੱਭ ਰਿਹਾ ਸੀ, ਜੋ ਸੰਭਵ ਨਹੀਂ ਸੀ। ਮੈਂ ਕਿਹਾ, ਸਤਪਾਲ ਜੀ, ਤੁਸੀਂ ਜੋ ਕਹਿਣਾ ਸਪਸ਼ਟ ਕਹੋ, ਕਿਉਂਕਿ ਸਪਸ਼ਟ ਸ਼ਬਦ ਵਿਆਖਿਆ ਦੇ ਮੁਹਤਾਜ ਨਹੀਂ ਹੁੰਦੇ। ਮੈਂ ਵੀ ਨਰਵਸ ਹੋ ਰਹੀ ਸੀ। ਉਸ ਦੇ ਮੱਥੇ ਉੱਤੇ ਪਸੀਨਾ ਜਿਹਾ ਚਮਕਣ ਲੱਗਾ। ਉਹ ਜੇਬ ਵਿੱਚੋਂ ਰੁਮਾਲ ਕੱਢ ਕੇ ਮੱਥਾ ਪੂੰਝਦੇ ਹੋਏ ਹੌਸਲਾ ਜਿਹਾ ਕਰਕੇ ਬੋਲੇ, ਮੈਨੂੰ ਜ਼ਿੰਦਗੀ ਭਰ ਤੁਹਾਡਾ ਸਾਥ ਚਾਹੀਦਾ ਏ। ਯਾਰ, ਮੈਂ ਤੁਹਾਨੂੰ ਬਹੁਤ ਪਿਆਰ ਕਰਦਾ। ਸਾਰੀ ਜ਼ਿੰਦਗੀ ਸਤਿਕਾਰ ਤੇ ਆਦਰ ਨਾਲ ਰੱਖਾਂਗਾ। ਤੁਹਾਨੂੰ ਮੇਰੇ ਤੋਂ ਕਦੇ ਸ਼ਿਕਾਇਤ ਨਹੀਂ ਹੋਵੇਗੀ। ਮੈਂ ਤੁਹਾਡੇ ਬਗੈਰ ਅਧੂਰਾ ਹਾਂ। ਮੈਂ ਪਾਲ ਨੂੰ ਟੋਹਣਾ ਚਾਹੁੰਦੀ ਸੀ ਕਿ ਉਸ ਮੁਹੱਬਤ ਦੀ ਨੀਂਹ ਕਿੰਨੀ ਕੁ ਡੂੰਘੀ ਏ। ਮੈਂ ਕਹਿਣਾ ਸ਼ੁਰੂ ਕੀਤਾ, ਸਤਪਾਲ ਜੀ, ਸਾਨੂੰ ਲੜਕੀਆਂ ਨੂੰ ਫੂਕ-ਫੂਕ ਪੈਰ ਰੱਖਣਾ ਪੈਂਦਾ, ਕਿਉਂਕਿ ਸਾਡੇ ਸਮਾਜ ਦੀ ਬਣਤਰ ਬਹੁਤ ਚਿੱਬ-ਖੜਿੱਬੀ, ਉੱਚੀ ਨੀਵੀਂ ਤੇ ਟੇਢੀ ਏ। ਕੁੜੀਆਂ ਆਪਣੇ ਆਪ ਨੂੰ ਅਣਸੁਰੱਖਿਅਤ ਮਹਿਸੂਸ ਕਰਦੀਆਂ ਨੇ। ਕਿਸੇ ਲੜਕੀ ਨੂੰ ਸੱਚਮੁੱਚ ਕਿਸੇ ਗੱਲ ਤੇ ਹਾਸਾ ਆ ਰਿਹਾ ਹੋਵੇ ਤਾਂ ਵੀ ਸਾਡਾ ਸਮਾਜ ਉਸਦੇ ਅਰਥ ਹੋਰ ਕੱਢ ਲੈਂਦਾ। ਲੋਕ ਸਾਨੂੰ ਨਿਰਜੀਵ ਵਸਤੂ ਸਮਝਦੇ ਨੇ। ਇਕੱਲੀ ਲੜਕੀ ਨੂੰ ਜਾਂਦਿਆਂ ਡੇਲੇ ਪਾੜ-ਪਾੜ ਦੇਖਦੇ ਨੇ। ਈਵਨ ਕੁੜੀਆਂ ਨੂੰ ਵਿਆਹ ਤੋਂ ਬਾਅਦ ਵੀ ਬਣਦੀ ਆਜ਼ਾਦੀ ਨਹੀਂ ਮਿਲਦੀ। ਮਾਪਿਆਂ ਨੂੰ ਮਿਲਣ ਜਾਣਾ ਹੋਵੇ, ਐਪਲੀਕੇਸ਼ਨ ਸਬਮਿਟ ਕਰਨੀਆਂ ਪੈਂਦੀਆਂ ਨੇ। ਉਸ ਅਰਜ਼ੀ ਨੂੰ ਅਪਰੂਵਲ ਮਿਲੇ ਜਾਂ ਨਾ ਮਿਲੇ, ਇਹ ਸਹੁਰਿਆਂ ਦੇ ਰਹਿਮ ਤੇ ਨਿਰਭਰ ਆ। ਕਿੰਨੀਆਂ ਹੋਣਹਾਰ ਕੁੜੀਆਂ ਦਾਜ ਦੀ ਬਲੀ ਹਰ ਸਾਲ ਚੜ੍ਹਦੀਆਂ ਨੇ। ਕਦੇ ਕਿਤੇ ਰੋਸ ਮੁਜ਼ਾਹਰਾ ਤੱਕ ਨਹੀਂ ਹੁੰਦਾ।
ਵਿਆਹਾਂ ਉੱਤੇ ਸਧਾਰਨ ਪਰਿਵਾਰ ਵੀ 15-20 ਲੱਖ ਰੁਪਇਆ ਖਰਚ ਕਰਦੇ ਆ, ਪਰ ਕਿਸ ਵਾਸਤੇ? ਵਿਆਹ ਇੱਕ ਜੋੜੇ ਨੂੰ ਇਕੱਠਿਆਂ ਰਹਿਣ ਲਈ ਬਰਾਬਰ ਦਾ ਹੱਕ ਦੇਣਾ ਏ, ਪਰ ਬਰਾਬਰ ਤਾਂ ਕਿੱਥੇ ਆ? ਕੁੜੀਆਂ ਦੀ ਧਿਰ, ਮਾਈਂਡ ਨਾ ਕਰਿਓ, ਅਜੇ ਵੀ ਗੁਲਾਮ ਏ। ਨਵਰੀਤ, ਮੈਂ ਤੁਹਾਡੇ ਵਿਚਾਰਾਂ ਨਾਲ ਸਹਿਮਤ ਹਾਂ, ਪਰ ਅਸੀਂ ਸਮਾਜ ਨੂੰ ਨਹੀਂ ਬਦਲ ਸਕਦੇ। ਪਾਲ, ਜੇ ਅਸੀਂ ਸਮਾਜ ਨਹੀਂ ਬਦਲ ਸਕਦੇ ਤਾਂ ਡਿਗਰੀਆਂ ਕਾਹਦੇ ਲਈ ਚੁੱਕੀ ਫਿਰਦੇ ਹਾਂ? ਫਿਰ ਅਸੀਂ ਕੁੜੀਆਂ ਮਾਪਿਆਂ ਦਾ 20-25 ਲੱਖ ਰੁਪਏ ਵਿਆਹ ਉੱਤੇ ਖਰਚ ਕਰਵਾ ਕੇ ਆਪ ਸਹੁਰਿਆਂ ਦੀ ਗੁਲਾਮੀ ਕਿਉਂ ਆਪਣੇ ਗਲ ਪਾਈਏ? ਨਵਰੀਤ ਜੀ, ਇਹ ਤੁਹਾਡੀ ਮਰਜ਼ੀ ਏ, ਫੈਸਲਾ ਤੁਹਾਡਾ ਏ, ਪਰ ਇੱਕ ਫੈਸਲਾ ਮੇਰਾ ਵੀ ਹੈ ਕਿ ਮੇਰੇ ਦਿਲ ਵਿੱਚ ਕਿਸੇ ਹੋਰ ਲਈ ਜਗ੍ਹਾ ਨਹੀਂ ਰਹੀ। ਮੈਂ ਤੁਹਾਡੇ ਫੈਸਲੇ ਦਾ ਇੰਤਜ਼ਾਰ ਕਰਾਂਗਾ। ਮੇਰਾ ਆਪਣੀ ਮੁਹੱਬਤ ਨਾਲ ਦਿਲੋਂ ਅਹਿਦ ਏ ਕਿ ਮੇਰੀ ਜ਼ਿੰਦਗੀ ਵਿੱਚ ਮੈਂ ਆਪਣੀ ਸਾਥਣ ਨਾਲ ਕਦੇ ਵੀ ਐਸਾ ਨਹੀਂ ਹੋਣ ਦਿਆਂਗਾ। ਪਾਲ ਮੇਰੇ ਮੂੰਹ ਵੱਲ ਇੰਜ ਦੇਖ ਰਿਹਾ ਸੀ ਜਿਵੇਂ ਫਾਈਨਲ ਪ੍ਰੀਖਿਆ ਤੋਂ ਬਾਅਦ ਆਏ ਰਿਜ਼ਲਟ ਚੈੱਕ ਕਰਦੇ ਸਮੇਂ ਵਿਦਿਆਰਥੀਆਂ ਨੇ ਕੁਝ ਪਲਾਂ ਲਈ ਜਿਵੇਂ ਸਾਹ ਰੋਕਿਆ ਹੁੰਦਾ। ਮੈਂ ਉਸ ਦੀਆਂ ਅੱਖਾਂ ਵਿੱਚ ਝਾਕ ਰਹੀ ਸੀ ਤੇ ਉਹ ਮੇਰੀਆਂ ਵਿੱਚ। ਪਰ ਮੈਂ ਉਸ ਦੀਆਂ ਅੱਖਾਂ ਵਿੱਚ ਆ ਚੁੱਕੇ ਪਾਕ ਮੁਹੱਬਤ ਦੇ ਸੁੱਚੇ ਮੋਤੀਆਂ ਵਰਗੇ ਅੱਥਰੂ ਨਾ ਸਹਿਣ ਕਰ ਸਕੀ। ਮੈਂ ਤੁਰੰਤ ਜਵਾਬ ਦਿੰਦਿਆਂ ਕਿਹਾ, ਪਾਲ, ਤੁਹਾਡਾ ਸਾਥ ਦਿਆਂਗੀ, ਪਰ ਮਾਪਿਆਂ ਦੀ ਸਹਿਮਤੀ ਨਾਲ। ਇਹ ਸੁਣ ਕੇ ਉਹ ਛਾਲ ਮਾਰ ਕੇ ਉੱਠੇ ਤੇ ਮੇਰਾ ਹੱਥ ਫੜ ਮੈਨੂੰ ਜ਼ਬਰਦਸਤੀ ਉਠਾਉਂਦਿਆਂ ਮੈਨੂੰ ਗਲਵੱਕੜੀ ਵਿੱਚ ਘੁੱਟ ਕੇ ਗਲ ਨਾਲ ਲਾ ਲਿਆ। ਮੇਰੇ ਲਈ ਉਹ ਪਲ, ਉਹ ਛਿਣ ਸਾਰੀ ਜ਼ਿੰਦਗੀ ਨਾ ਭੁੱਲਣ ਵਾਲੇ ਸਨ। ਮੈਂ ਇੱਕ ਡੂੰਘੇ ਵਿਸਮਾਦ ਵਿੱਚ ਗੁਆਚ ਗਈ। ਅਚਾਨਕ ਜ਼ੋਰ ਦੀ ਚੀਕ ਵੱਜੀ ਤਾਂ ਮੈਂ ਤ੍ਰਭਕ ਗਈ। ਪਾਲ ਭੱਜਾ ਭੱਜਾ ਆਇਆ। ਉਸਨੇ ਰੀਤਪਾਲ ਡਿੱਗੀ ਨੂੰ ਚੁੱਕਿਆ ਤੇ ਮੈਨੂੰ ਘੂਰਨ ਲੱਗੇ, "ਡਾਰਲਿੰਗ, ਤੁਸੀਂ ਬੱਚਿਆਂ ਦਾ ਖਿਆਲ ਨਹੀਂ ਰੱਖਦੇ।" ਮੈਂ ਕਿਹਾ, "ਸੌਰੀ ਜੀ।" ਉਹ ਆਪਣੀ ਮਾਸੂਮ ਧੀ ਨੂੰ ਵਰਾਉਂਦੇ ਹੋਏ ਬਾਬਾ ਬੁੱਲ੍ਹੇ ਸ਼ਾਹ ਦਾ ਕਲਾਮ ਤੋਤਲੀ ਆਵਾਜ਼ ਵਿੱਚ ਗਾਉਣ ਲੱਗੇ ਤੇ ਉਸ ਦੇ ਕੁਤਕੁਤਾੜੀਆਂ ਕੱਢਦੇ ਹੇਕ ਲਾਉਣ ਲੱਗੇ। ਜਾਂ ਮੈਂ ਸਬਕ ਇਸ਼ਕ ਦਾ ਪੜ੍ਹਿਆ, ਮਸਜਿਦ ਕੋਲੋਂ ਜਿਉੜਾ ਡਰਿਆ, ਡੇਰੇ ਜਾ ਠਾਕੁਰ ਦੇ ਵੜਿਆ, ਜਿੱਥੇ ਵੱਜਦੇ ਨਾਦ ਹਜ਼ਾਰ, ਇਸ਼ਕ ਦੀ ਨਵੀਂਓ ਨਵੀਂ ਬਹਾਰ। ਮੇਰੀ ਪਿਆਰੀ ਧੀ ਰੀਤਪਾਲ ਖਿੜਖਿੜਾ ਕੇ ਹੱਸਣ ਲੱਗ ਪਈ। ਸੋ ਦੱਸਿਓ ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗੀ, ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਲਾਈਕ ਸ਼ੇਅਰ ਕਰਦੇ ਰਹੋ, ਸਬਸਕ੍ਰਾਈਬ ਵੀ ਕਰ ਲਓ ਜੇ ਚੈਨਲ ਨੂੰ ਹਜੇ ਤੱਕ ਨਹੀਂ ਕੀਤਾ ਤਾਂ।